ਵਾਹਿਗੁਰੂ ਜੀ ਕਾ ਖਾਲਸਾ, ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮਹਿ ਤਾਰ ਲਵ ਚੰਦਰੇ ਕਲਪਨਾ ਕਾਰ ਤਾਰਾ ਮੰਡਲ ਜਲ ਮੋਤੀ ਦੋ ਮਲ ਹਮ ਲੋ ਕਵ ਡਮਰੋ ਕਲ ਕਲ ਮਿਲਾਏ ਸਤ ਜੋਤ ਰਸਿਆ ਰਤਿ ਹੋਇ ਕਉ ਕੰਨ ਰਤ ਜਾਇ ਅਨਹਦ ਸ਼ਬਦ ਵਜਤ ਭੈਰੀ। ਸਹਸ ਸਹਸ ਮੂਰਤ ਮਨ ਏਕ ਕੋਟੀ ਸਹਸ ਪਦ ਸੁਮਨ ਏਕ ਵਦਨ ਸਹਸ ਮੰਦਰਿਆ ਚਲ ਮੋਹਿ। ਸਭ ਮੈਂ ਜੋਤ ਜੋਤ ਹੈ ਸੋਈ ਬਿਨ ਚਾਨਣ, ਸਭ ਮੈਂ ਚਾਨਣ ਹੋਇ ਉਸਾ ਕੀ ਜੋਤ ਪ੍ਰਗਟ ਹੋਇ। ਜੋਤ ਸਵਾ ਵਿਸਾਰ ਹੋਇ ਹਰ ਚਰਨ ਕਮਲ ਅਗਨਤ ਰੋਤ ਹਰ ਜਨ ਮੋਹਿ ਆਏ ਪਿਆਸਾ ਪ੍ਰਗਟ ਦੇ ਮਨ ਵਸਾਰ। ਹੋਇ ਜਾਤੇ ਤੇਰੇ ਨਾਮ ਵਾਸਾ ਨਾਮ ਤੇਰਾ ਆਰਤ ਭਜਨ ਮੁਰਾਰੇ। ਹਰ ਕੇ ਨਾਮ ਤੇ ਟੁੱਟ ਸਗਲ ਪਸਾਰ। ਨਾਮ ਤੇਰਾ ਆਸਰੋ, ਨਾਮ ਤੇਰਾ ਉਦਸਾ, ਨਾਮ ਤੇਰਾ ਕੇਸਰੋ ਲੈ ਜਗ ਲਾਏ। ਨਾਮ ਤੇਰਾ ਬਲਾ, ਨਾਮ ਤੇਰਾ ਕਦਰ ਅਸ ਜਪ ਨਾਮ ਲੈ ਤੁਝ ਕੋ ਜਾਏ। ਨਾਮ ਤੇਰਾ ਜੀਵਾ, ਨਾਮ ਤੇਰਾ ਬਾਗ, ਨਾਮ ਤੇਰਾ ਤੇਰਾ ਮਾਹੈ ਪਸਾਰੇ। ਨਾਮ ਤੇਰੇ ਕੇ ਜੋਤ ਲਗਾਏ ਹੋਏ ਵਜੇ ਅਨੁਭਵਨ ਸਗਲਾਰੇ। ਨਾਮ ਤੇਰਾ ਤਾਰਾ, ਨਾਮ ਫੁਲ ਮਾਲਾ, ਪਾਵੇ ਹਜ਼ਾਰੇ ਸਗਲ ਵਿਚਾਰ।
ਦੇਹੋ ਦੀਆ ਬੁਝ ਧਿਆਨ
ਆਪ ਦੇ ਕਾਰ ਕੋ ਨਾਮ ਤੇਰਾ ਤੁਮ ਸ਼ਬਦ ਚੁਰਾਏ। ਸਤ ਸਤ ਜਾਏ ਨਾਮੇ ਨੇ ਵਰਤਨ ਹੈ ਸਗਲ ਸੰਸਾਰ। ਹੈ ਰਵਿਦਾਸ ਨਾਮ ਤੇਰਾ ਹਰ ਕੀ ਸਾਧ ਨਾਮ ਹੈ ਭੋਗ ਦੁਆਰ। ਧੂਪ ਦੀਪ ਸਾਜ ਆਰਤੀ ਬਾਰ ਨ ਜਾਉ ਤਮ ਰਾਮ। ਮੰਗਲਾਨ ਮੰਗਲਾਨੰਦ ਮੰਗਲ ਰਾਜਾ ਰਾਮ ਰਾਏ।
ਤਮ ਦਿਆ ਨਿਰਮਲ ਬਾਤੇ ਤੋਹਿ ਨਿਰੰਜਨ ਸਭਦਾ ਬਾਤੇ। ਰਾਮ ਭਗਤ ਰਾਮਾਨੰਦ ਜਾ ਪੂਰਨ ਪਰਮਾਨੰਦ ਬਖਾਨ। ਅਦਮ ਮੁਰਤ ਭੈ ਤਾਰਕ ਬਿੰਦੈ ਹਰ ਬਣੇ ਮਜ ਪਰਮਾਨੰਦ। ਸੁਣ ਸੰਦਿਆ ਦਿਲ ਦੇ ਭਗਵਾਨ ਹਰ ਮਤ ਆਦ ਸਮਾਨ। ਜਬ ਸਮਾਜ ਅੰਤ ਨ ਪਾਇਆ ਲਾਗ ਰਹੇ ਸਰਨਾਈ। ਦੇਹੋ ਆਰਤੀ ਅਮਰ ਕਲਨ ਸਤਿਗੁਰ ਪੂਰੋ ਭਾਈ। ਆਡਾ ਬ੍ਰਹਮਾ ਨਿਗਮ ਵਿਚਾਰੇ ਹਰ ਕਲ ਲਖਿਆ ਜਾਏ। ਸਤ ਵੇਦ ਨਾਮ ਤੇ ਬਾਕੀ ਦੀਪਕ ਦੇਵ ਦਿਆਲਾ। ਭੂਤ ਰਾਇ ਜਗਦੀਸ਼ ਸਜਾਇਆ ਪੂਜੈ ਪੂਜਨ ਹਾਰਾ। ਪੰਚ ਸ਼ਬਦ ਅਨਾਹਦ ਵਾਜੇ ਸੰਦੇ ਸਾਰੰਗ ਕਬੀਰ ਦਾਸ ਤੇਰੀ ਆਰਤ ਕੀ ਨਿਰੰਕਾਰ ਨਿਰਬਾਣੀ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੇ ਭਗਤ ਕਰੰਤੇ
ਤਿਨ ਕੇ ਕਾਜ ਸਵਾਰਤਾ।
ਲਾਜ ਚਿੰਤਾ ਮਮ ਰੋਕਿਓ
ਹਮਰਾ ਖੁਸ਼ੀ ਕਰੈ ਨਿਤ ਜੀਉ।
ਆਸ਼ਾ ਜਨਨੀ ਕਾ ਆਨੰਦ ਮਗੋ ਸਭ ਸੀਤਾ। ਗੋ ਵੈਸ਼ਨੋ ਲਾਵੇਰੀ ਕਿਰਪਾ ਜਨ ਪੂਰੀ ਤੇਰੀ।
ਗਇਓ ਤੁਹਾਰੋ ਦਵਾਰ, ਬਾਂਹ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੋ। ਆਗੇ ਰਹਿ ਨ ਕੋਇ, ਦੁਆਰ ਹੋਏ ਸੋ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੁਯੰਭਵ ਸੁਖਮ ਸਰਵਦਾ ਸਰਬ ਜੁਗਤੇ ਲੋਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਪੰਗ ਨਿਭੂਤੇ। ਲక్ష్ਮੀ ਕਰੇ ਤੁਮੇ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ। ਜਗਮਗ ਜੋਤ ਬਿਰਾਜ ਰਹੀ ਸੀ ਅਬਚਲ ਨਗਰ ਅਪਾਰ, sachkhand ਕੇ ਦਰਬਾਰ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਇ, ਫਿਰ ਅੰਗਦ ਗੁਰੂ ਤੇ ਅਮਰਦਾਸ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਨਕ ਆਵੇ ਧਾਇ। ਸਭ ਥਾਂ ਦਰਬਾਰ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਧਰ ਜੀ ਪਿਤਾ ਪਾਤਸ਼ਾਹ ਦੇ ਵਾਲੀ ਸਾਹਿਬ ਜੀ ਦੇ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਾਗਤੀ ਜੋਤ ਜ਼ਾਹਿਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬ
ਫਤਿਹ ਸਿੰਘ ਜੀ।
ਜੀਓ ਸਾਹਿਬਾ ਸ਼ਹੀਦੋ ਮੁਰੀਦੋ ਸਤਿਆਰਿਓ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਜੀ ਸਾਹਿਬ ਜੀ
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਜੀ ਸਾਹਿਬ ਜੀ।
ਵਾਹਿਗੁਰੂ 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 ਜੀ ਮਹਾਰਾਜ।
ਤੇਰੀ ਪਰਿਵਾਰ ਅੰਤਰਜਾਮੀ ਸਤਿਗੁਰੂ ਫਤਿਹ ਪਾਤਸ਼ਾਹ ਜੀ ਮਹਾਰਾਜ ਆਪ ਜੀ ਦੇ ਹਜ਼ੂਰੀ ਵਿੱਚ ਆਰਤ ਸਾਹਿਬ ਜੀ ਦੀ ਅਰਦਾਸ, ਭੂਲ ਚੂਕ ਮਾਫ ਕਰਨਾ। ਸੱਚੇ ਸਤਿਗੁਰੂ ਨਾਨਕ ਨਾਮ ਜੀ ਦਾ ਵਾਹਿਗੁਰੂ।
ਸਭੇ ਤਾਉ ਨਹੀਂ ਤੁਝ ਜਿਹਾ, ਭਲੋ ਪੁਰਖ ਵਿਦਾਤੇ ਕਾ ਤੁਮ ਸੋਰਿਆ। ਵਾਜੀ ਸਗਨ ਅਕਾਲ ਰਾਮਦਾਸ ਕੋ, ਨਾਨਕ ਕਛ ਮਲ ਜਾਏ ਖਾਣੇ ਰਾਮਦਾਸ ਸਰ। ਸੁਮਨ ਸੋ ਬਕਟਾਇਆ ਜਮ ਦੇ ਕਾਮਨੋ, ਕਰ ਸਾਧ ਬੁਲਾਇਆ ਰਲ ਅਬ ਮੇਰੇ ਕਨੋ। ਪਰ ਸਤਰ ਫਿਰਾਇਆ ਰਾਜੇ ਕਿੰਦਰ, ਆਉ ਲੋਕ ਛਾਇਆ ਜਸ ਜਗ ਮਾਤਾ। ਬਣਾਇਆ ਸਭੈ
ਪੌੜੀਆਂ ਫੇਰ ਨ ਜੂਨੀ ਆਇਆ।
ਆਇਆ, ਫਿਰ ਜੂਨੀ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਦੇ ਮਨ 'ਚ ਪ੍ਰਸ਼ਨ ਹੈ ਕਿ ਕਿਹੜਾ ਸਥਾਨ ਹੈ ਜੀ। ਇਹ ਸਥਾਨ sachkhand sri hazur sahib ਜੀ ਵਿਖੇ ਗੇਟ ਨੰਬਰ ਇੱਕ ਦੇ ਸਾਹਮਣੇ ਗਲੀ ਹੈ। ਉੱਥੇ ਗੁਰਦੁਆਰਾ ਮਹਾਂ ਅਕਾਲ ਸਿੰਘ ਜੀ ਸ਼ਹੀਦ ਗੰਜ ਅਸਥਾਨ ਹੈ ਤੇ ਆਜ ਵੇਖ ਸਕਦੇ ਹੋ ਤੇ ਇਹ ਸ਼ਹੀਦਾਂ ਦਾ ਅਸਥਾਨ ਹੈ। ਇਹ ਆਪ ਜੀ ਨੂੰ ਮੈਂ ਇਸ ਬਾਰੇ ਥੋੜ੍ਹਾ ਜਾਣਕਾਰੀ ਦੇ ਦਾਂ ਕਿ ਇਹ ਅਸਥਾਨ ਸ਼੍ਰੀ mha akal ਸਿੰਘ ਨਿਹੰਗ ਸਿੰਘ ਵੱਲੋਂ ਨਜ਼ਰਾਨੇ ਲੈਂਦੇ ਹੋਏ ਨਾਂਦੇੜ ਪੁੱਜੇ ਇਸ ਅਸਥਾਨ 'ਤੇ ਬਾਬਾ mha akal ਸਿੰਘ ਜੀ। ਉਸ ਸਮੇਂ mha akal ਸਿੰਘ ਜੀ ਦੇ ਨਾਲ ਛੇ ਹਜ਼ਾਰ ਸਿੰਘ ਸਨ ਅਤੇ ਉਹਨਾਂ ਨੇ ਕੁਝ ਸਮਾਂ ਤਖਤ sachkhand ਸਾਹਿਬ ਦੀ ਦੀ ਸੇਵਾ ਵੀ ਨਿਭਾਈ ਉਹਨਾਂ ਨੇ ਅਤੇ sachkhand ਅਤੇ ਹੋਰ ਬੁੰਗਿਆਂ ਦੀ ਸੇਵਾ, ਬੇਅੰਤ ਸੇਵਾ ਕੀਤੀ। ਪਰ ਅਠਾਰਾਂ ਸੌ ਅਠਤਾਲੀ ਬਿਕਰਮੀ ਵਿੱਚ ਤੁਰਕਾਂ ਵੱਲੋਂ ਹੱਲਾ ਹੋਣ ਤੋਂ ਜੰਗ ਜਾਰੀ ਹੋਇਆ, ਕਿਉਂਕਿ ਜਿਹੜੀ ਇਹ ਬੈਲਟ ਹੈ ਇਹ ਆਲੇ ਦੁਆਲੇ ਮੁਸਲਮਾਨ ਬੈ- ਬੈਲਟ ਹੈ ਅਤੇ ਉਸ ਵਕਤ ਸਿੰਘਾਂ ਨੂੰ ਬਹੁਤ ਤੰਗ ਕਰਦੇ ਸਨ ਅਤੇ ਟਕਰਾਅ ਹੋਇਆ, ਜਿਹਦੇ ਵਿੱਚ ਮਾ ਬਾਬਾ mha akal ਸਿੰਘ ਜੀ ਅਤੇ ਹੋਰ ਸਿੰਘ ਸ਼ਹੀਦ ਹੋਏ ਅਤੇ ਉਹਨਾਂ ਸਿੰਘਾਂ ਦਾ ਜਿਹੜਾ ਸਰੀਰ ਸਨ ਇਸ ਅਸਥਾਨ 'ਤੇ, ਇਸ ਅਸਥਾਨ ਹੈ ਜੀ, ਇਸ ਅਸਥਾਨ 'ਤੇ ਉਹਨਾਂ ਸਿੰਘਾਂ ਦੇ ਸੰਸਕਾਰ ਹੋਏ। ਅਤੇ ਇਸ ਅਸਥਾਨਾਂ ਦੀ ਇਹਦੇ ਨਾਲ ਹੋਰ ਵੀ ਅਸਥਾਨ ਨੇ, ਤੇ ਉਸ ਅਸਥਾਨਾਂ ਦੇ ਉੱਪਰ ਵੀ ਕਾਫੀ ਮਾਨਤਾ ਇੱਥੋਂ ਦੇ ਜਿਹੜੇ ਇੱਥੋਂ ਦੇ ਜਿਹੜੇ ਸਿੰਘ ਨੇ ਉਹਨਾਂ ਦੇ ਕਾਫੀ ਮਾਨਤਾ ਹੈ। ਤੇ ਕੋਈ ਵੀ ਜਿਵੇਂ sachkhand 'ਚ ਹਾਜ਼ਰੀ ਭਰਦੇ ਨੇ ਤੇ ਉਵੇਂ ਸਿੰਘ ਇੱਥੇ ਬਾਬਾ ਮਹਾਕਾਲ ਸਿੰਘ ਜੀ ਦੇ ਅਸਥਾਨ 'ਤੇ ਹਾਜ਼ਰੀ ਭਰਦੇ ਨੇ। ਇੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਧੰਨ ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨਾਲ ਸ਼ਸਤਰਾਂ ਦੇ ਨਾਲ ਸਿੰਘਾਂ ਦਾ ਬਹੁਤ ਜ਼ਿਆਦਾ ਪਿਆਰ ਹੈ। ਤੇ ਸ਼ਾਇਦ ਬਾਹਰ ਦੇ ਕਈ ਸਿੰਘ ਪੁੱਛਣ ਵੀ ਇਹ ਕੀ ਹੋ ਰਿਹਾ, ਜਿਹੜੇ ਪ੍ਰੇਮੀ ਨੇ ਕਈ ਜਿਨ੍ਹਾਂ ਨੂੰ ਸਿੱਖ ਧਰਮ ਬਾਰੇ ਪਤਾ ਨਹੀਂ ਹੈਗਾ। ਸੋ ਇਹ ਜਿਹੜੇ ਇੱਥੋਂ ਦੇ ਸਿੰਘ ਬਹੁਤ ਜ਼ਿਆਦਾ ਇਸ ਅਸਥਾਨ ਨਾਲ ਪਿਆਰ ਕਰਦੇ, ਸ਼ਹੀਦਾਂ ਦੇ ਨਾਲ ਬੜਾ ਪਿਆਰ ਇਹਨਾਂ ਦਾ, ਸ਼ਸਤਰਾਂ ਦੇ ਨਾਲ ਬਹੁਤ ਪਿਆਰ ਹੈ। ਤੇ ਆਪ ਨੂੰ ਵੇਖ ਸਕਦੇ ਹੋ ਕਿ ਪੰਜਾਬ ਵਿੱਚ ਵੀ ਇੱਥੋਂ ਦੇ ਸੰਗਤਾਂ ਨਿਸ਼ਾਨ ਸਾਹਿਬ ਦੀ ਸੇਵਾ ਕਰਦੀਆਂ ਨੇ ਤੇ ਇੱਥੋਂ ਦੇ ਸਿੰਘ ਵੀ ਬੜੇ ਪਿਆਰ ਦੇ ਨਾਲ ਨਿਸ਼ਾਨ ਸਾਹਿਬ ਦੀ ਇਸ਼ਨਾਨ ਦੀ, ਥੜਾ ਸਾਹਿਬ ਦੇ ਇਸ਼ਨਾਨ ਦੀ ਸੇਵਾ ਨਿਭਾਉਂਦੇ ਆ। ਸੋ ਮਹਾਰਾਜ ਕਿਰਪਾ ਕਰਨ, ਆਪ ਜਦੋਂ ਵੀ sachkhand sri hazur sahib ਜੀ ਵਿਖੇ ਆਓ ਤੇ sachkhand ਗੇਟ ਨੰਬਰ ਇੱਕ ਦੇ ਸਾਹਮਣੇ ਗਲੀ ਪੈਂਦੀ ਆ, ਉੱਥੇ ਗੁਰਦੁਆਰਾ ਬਾਬਾ ਮਹਾਕਾਲ ਸਿੰਘ ਦਾ ਬੋਰਡ ਵੀ ਲੱਗਿਆ ਤੇ ਆਪ ਜੀ ਇੱਥੇ ਜ਼ਰੂਰ ਦਰਸ਼ਨ ਕਰੋ, ਸ਼ਹੀਦਾਂ ਦੀਆਂ ਅਸੀਸਾਂ ਪ੍ਰਾਪਤ ਕਰੋ। ਜਿਵੇਂ ਮੈਂ ਗੱਲ ਹੋਰ ਕਹਾਂ ਕਿ ਜਿਵੇਂ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਉਸ ਜਗ੍ਹਾ ਦੀ ਮਹਾਨ ਮਾਨਤਾ ਹੈ ਤੇ ਇਸ ਜਗ੍ਹਾ 'ਤੇ ਬਾਬਾ mha akal ਸਿੰਘ ਜੀ ਦੇ ਅਸਥਾਨ ਦੀ ਮਾਨਤਾ ਹੈ। ਆਓ ਥੋੜ੍ਹੀ ਜਿਹੀ ਗੱਲ ਮੈਂ ਤੁਹਾਡੀ ਮੈਂ ਸਿੰਘਾਂ ਨਾਲ ਗੱਲ ਕਰਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਥਾਨ ਦਾ ਮਹਾਤਮ
ਵੀਰ ਜੀ, ਇਸ ਹਜ਼ੂਰੀ ਸਿੰਘਾਂ ਦੇ ਵਿੱਚ ਇਸ ਅਸਥਾਨ ਦੀ ਕੀ ਮਹਾਨਤਾ ਹੈ? ਥੋੜ੍ਹੇ ਲਫ਼ਜ਼ਾਂ 'ਚ ਆਪ ਜੀ ਥੋੜ੍ਹਾ ਦੱਸਣਾ ਕਰੋ।
ਇੱਥੇ ਜਿਹੜੀ ਕਿਰਪਾ ਹੈਗੀ ਆ ਸੱਚੇ ਪਾਤਸ਼ਾਹ ਜੀ ਦੇ ਕੰਗਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਿਹੜੇ ਸਿੰਘ ਆਏ ਸੀ ਬਾਬਾ ਮਹਾਕਾਲ ਸਿੰਘ ਜੀ, ਉਹਨਾਂ ਦੀ ਜਿਹੜੀ ਸ਼ਰਧਾ ਭਾਵਨਾ ਜਿਹੜੀ ਹੈਗੀ ਹਜ਼ੂਰ ਸਾਹਿਬ ਸਿੰਘਾਂ ਵਿੱਚ ਕਿ ਜਿਹੜੇ ਕਿ ਇਹਨਾਂ ਦੀ ਮਨੋਕਾਮਨਾ ਕੋਈ ਹੁੰਦੀ ਆ ਕਿ ਬਈ ਕੋਈ ਇਹਨਾਂ ਦਾ ਕੋਈ ਕਾਰਜ ਹੁੰਦਾ, ਕੋਈ ਕੰਮ ਹੁੰਦਾ, ਤੇ ਉਹ ਆ ਕੇ ਥਾਂ 'ਤੇ ਬੇਨਤੀ ਕਰਦੇ ਨੇ।
ਜੀ ਜੀ। ਸੱਤ ਹੈ,
ਬੇਨਤੀ ਕਰਕੇ ਜਦੋਂ ਉਹਨਾਂ ਦਾ ਮਨੋਕਾਮਨਾ ਜੋ ਵੀ ਹੈ ਉਹ ਪੂਰੀ ਹੋ ਜਾਂਦੀ ਹੈ, ਤੇ ਉਸ ਵੇਲੇ ਉਹਨਾਂ ਨੂੰ ਜਿਹੜੀ ਲੰਗਰ ਦੀ ਉਹ ਹੈਗੀ ਸੇਵਾ ਉਹ ਲੁੱਟ ਲੈਂਦੇ ਆ। ਤੇ ਫਿਰ ਇੱਥੇ ਜਿਹੜਾ ਬੱਕਰਿਆਂ ਦਾ ਲੰਗਰ ਹੁੰਦਾ ਹੈ ਜੀ।
ਸੱਤ ਹੈ, ਸੱਤ ਹੈ ਜੀ, ਸੱਤ।
ਹਾਂ,
ਸੋ ਇੱਥੋਂ ਦੇ ਜਿਹੜੇ ਸਿੰਘ ਨੇ,
ਤੇ ਨਿਸ਼ਾਨ ਸਾਹਿਬ ਦੀ ਸੇਵਾ ਦਾ ਮਹੱਤਵ।
ਇਹ
ਹਾਂ, ਨਿਸ਼ਾਨ ਸਾਹਿਬ ਦੀ ਸੇਵਾ ਦਾ ਮਹੱਤਵ ਆਪ ਜੀ ਦੱਸੋ ਕਿ।
ਇਹ ਤਾਂ ਦੇਖੋ ਅੱਧਾ ਕੋਈ ਲੈ ਰਹੇ ਆ, ਉਹਨਾਂ ਦੀ ਕਿਰਪਾ ਹੈਗੀ ਆ ਕਿ ਉਹ ਸਾਡੇ ਤੋਂ ਸੇਵਾ ਲੈ ਰਹੇ ਆ।
ਮਹਾਰਾਜ ਸਾਹਿਬ ਆਪ ਜੀ ਪਾਸੋਂ ਸੇਵਾ ਲੈ ਰਹੇ ਆ। ਵਾਹਿਗੁਰੂ
ਬਟ ਮੈਂ ਇੱਦਾਂ ਕੋਈ ਐਸਾ ਇਹ ਨਹੀਂ ਕਹਿ ਸਕਦਾ ਕਿ ਵੀ ਇਹ ਬੇਸਿਕ ਹੀ ਇਸ ਕਿਰਪਾ, ਮਤਲਬ ਜਿਹੜਾ ਕਿ ਕੋਈ ਰੀਜ਼ਨ ਮੈਂ ਦੱਸ ਨਹੀਂ ਸਕਦਾ ਤੁਹਾਨੂੰ
ਜੀ ਜੀ
ਜੀ ਜੀ ਜੀ।
ਉਸ ਬਾਰੇ।
ਹਰੇਕ ਦੀ ਆਪੋ ਆਪਣੀ ਮਨ ਮਨੋਭਾਵਨਾ ਹੈ,
ਗੁਰੂ ਸਾਹਿਬ ਦਾ ਤਰਸ ਹੈ।
ਹਾਂ ਜੀ, ਕਿ ਬਸ ਉਹਨਾਂ ਦੀ ਕਿਰਪਾ ਹੈ ਤਾਂ ਸੇਵਾ ਚੱਲ ਰਹੀ ਹੈ।
ਸ਼ਰਧਾ ਹੈ।
ਵਾਹਿਗੁਰੂ।
ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਸਿੰਘ ਨੇ ਵੀ ਕਿਸੇ ਵੀ ਤਰੀਕੇ ਦੇ ਨਾਲ ਵੀ ਸਾਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸ਼ਹੀਦਾਂ ਦੀ ਖੁਸ਼ੀਆਂ ਮਿਲ ਜਾਣ ਤੇ ਉਹ ਕੁਝ ਵੀ ਕਰਨ ਨੂੰ ਤਿਆਰ ਨੇ। ਸੋ ਇੱਥੇ ਬੜੀ ਭਾਵਨਾ ਨਾਲ ਸੰਗਤਾਂ ਅੱਗੇ ਬਾਣੀ ਪੜ੍ਹਦੀਆਂ ਨੇ ਤੇ ਜਿਵੇਂ ਆਪ ਨੇ ਦੇਖਿਆ ਕਿ ਸੰਧਿਆ ਦਾ ਵੇਲਾ, ਤੇ ਇੱਥੇ ਸੌਦਾ ਰਹਿਰਾਸ ਰਹਿਰਾਸ ਸਾਹਿਬ ਜੀ ਦੇ ਜਾਪ ਹੋਏ, ਉਪਰੰਤ ਆਰਤੀ ਆਰਤੀ ਜੀ ਦੇ ਗਾਇਨ ਹੋਏ ਤੇ ਬੇਅੰਤ ਸੰਗਤਾਂ ਇੱਥੇ ਆ ਕੇ ਆਪਣੀਆਂ ਅਰਦਾਸਾਂ ਕਰਦੀਆਂ ਨੇ ਤੇ ਕੋਈ ਵੀ ਕਾਰਜ ਅੜਿਆ ਹੋਵੇ ਉਸ ਨੂੰ ਲੈ ਕਰਕੇ ਮਹਾਰਾਜ ਦੇ ਚਰਨ ਪਰਸਦੇ ਨੇ। ਸੋ ਆਪ ਜਦੋਂ ਵੀ sachkhand ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਆਵੋ ਤੇ ਇੱਥੇ ਜ਼ਰੂਰ ਹਾਜ਼ਰੀ ਭਰੋ, ਸ਼ਹੀਦਾਂ ਦੀਆਂ ਅਸੀਸਾਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।